ਅੱਜ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀਂਹ ਪੱਥਰ ਰੱਖਿਆ, ਜਿਹੜੀ ਕੋਈ ਸਤਾਰਾਂ ਕਰੋੜ ਇੱਕੀ ਲੱਖ ਰੁਪਇਆ ਲੱਗੂਗਾ। ਇਹਦੇ 'ਚ ਇੱਕ ਤਾਂ ਜਿਹੜੀ ਸੜਕ ਹੈ ਉਹ ਜਾਊਗੀ ਆਪਣਾ ਛੀਂਟਾਂ ਵਾਲੇ ਨੂੰ, ਬਾਇਆ ਢਢੋਗਲ, ਬੁਰਜ ਗੁਹਾਰਾ, ਬੁਰਜ ਸੋਢਾ, ਚੀਮਾ, ਭੜੀ ਮਾਨਸਾ, ਸਮੁੰਦਗੜ੍ਹ, ਛੰਨਾ, ਇਹ ਹੋਊਗੀ। ਤੇ ਦੂ ਇਹਦੀ ਇਹਦੀ ਸੱਤ ਕਰੋੜ ਛਪੰਜਾ ਲੱਖ ਰੁਪਇਆ ਲਾਗਤ ਆਊਗੀ। ਦੂਜੀ ਹੈਗੀ ਹੈ ਅਮਰਗੜ੍ਹ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ, ਤੇ ਇਹ ਸੜਕ ਢਢੋਗਲ, ਖੇੜੀ ਜੱਟਾਂ, ਲੋਹਾਰ ਮਾਜਰਾ ਤੇ ਈਸੀ ਵਿੱਚ ਦੀ ਜਾਊਗੀ, ਤੇ ਅਠਾਰਾਂ ਅਠਾਰਾਂ ਫੁੱਟ ਦੀਆਂ ਸੜਕਾਂ ਹੋਣਗੀਆਂ। ਤੇ ਨਾਲ ਠੇਕੇਦਾਰਾਂ ਨੂੰ ਇਹ ਕਹਿਤਾ ਕਿ ਜੇ ਪੰਜ ਸਾਲ ਟੁੱਟ ਗਈ ਸੜਕ 'ਚ ਟੋਆ ਪੈ ਗਿਆ ਤਾਂ ਤੁਸੀਂ ਆਪਦੇ ਖਰਚੇ ਤੇ ਠੀਕ ਕਰਨੇ, ਇਸ ਕਰਕੇ ਪਹਿਲਾਂ ਹੀ ਇਹ ਤੇ ਇੰਨਾ ਵਧੀਆ ਕਰ ਦਿਓ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ। ਤੇ ਜਿੰਨਾ ਚਿਰ ਨਾ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ, ਓਨਾ ਚਿਰ ਅਸੀਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਦੇ। ਇਹ ਸਾਰੇ ਪੰਜਾਬ 'ਚ ਕਰਤਾ ਲਾਗੂ। ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੈ, ਮਗਰ ਟੁੱਟੀ ਜਾਂਦੀ ਰਹਿੰਦੀ ਹੈ, ਕੀ ਫਾਇਦਾ ਹੋਇਆ? ਸੋ ਇਹ ਦੋ ਸੜਕਾਂ ਦਾ ਵੀ ਅੱਜ ਉਦਘਾਟਨ ਕੀਤਾ, ਜਲਦੀ ਮਤਲਬ ਤਿਆਰ ਹੋ, ਕਿਉਂਕਿ ਮੀਂਹ ਬਾਰਿਸ਼ਾਂ ਦੇ ਮੌਸਮ ਕਰਕੇ ਥੋੜਾ ਸੜਕਾਂ ਦਾ ਕੰਮ ਜਿਹੜਾ ਬਸ ਵੀਹ ਪੱਚੀ ਦਿਨਾਂ ਬਾਅਦ ਸਟਾਰਟ ਹੋ ਜਾਊਗਾ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ, ਬਜਟ ਜਾਰੀ ਕਰਤਾ। ਤੇ ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਢਢੋਗਲ ਵੀ ਦੀ ਜਾਂਦੀ, ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਢਢੋਗਲ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ, ਕਿਉਂਕਿ ਯਾਦ ਰਹਿੰਦਾ ਵੀ ਇਹ ਕਿਹੜੇ ਇਹ ਭਾਈ ਮਾਰਗ। ਬੱਚੇ ਸਵਾਲ ਪੁੱਛ ਲੈਂਦੇ ਆ ਗੱਡੀ 'ਚ ਜਾਂਦੇ ਜਾਂਦੇ ਆਪਦੇ ਮਾਪਿਆਂ ਨੂੰ ਕਿ ਆਹ ਸੜਕ ਦਾ ਨਾਂ ਕਿਉਂ ਰੱਖਿਆ, ਤਾਂ ਮਾਪਿਆਂ ਨੂੰ ਫਿਰ ਦੱਸਣ ਦਾ ਮੌਕਾ ਮਿਲ ਜਾਂਦਾ ਵੀ ਬੇਟਾ ਇਹ ਢਢੋਗਲ ਪਿੰਡ ਹੈ, ਇੱਥੋਂ ਦੇ ਇੱਕ ਇੱਕ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ ਉਦੋਂ, ਉਹ ਸਾਰਾ ਦੱਸਣ ਦਾ ਮੌਕਾ ਮਿਲ ਜਾਂਦਾ। ਸੋ ਇਹ ਨਾਮ ਜਿਹੜਾ ਉਹਨਾਂ ਦੇ ਨਾਮਕਰਨ ਜਿਹੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ।